ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਫੌਜੀ ਟਰੈਕਟਰ ਸੇਲ ਪੇਜ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਦਿਖਾਉਣੇ ਆਪਾਂ ਟਰੈਕਟਰ ਤੁਹਾਨੂੰ ਬਾਦਲ ਦੇ।
ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਵੀਰੇ। ਅੱਜ ਤਰੀਕ ਹੈਗੀ ਹੈ ਬਾਈ 29 ਤਰੀਕ ਆ, 10ਵਾਂ ਮਹੀਨਾ 2025। ਅੱਜ ਆਪਾਂ ਬਾਦਲ ਦੇ ਟਰੈਕਟਰ ਦਿਖਾਵਾਂਗੇ।
ਠੀਕ ਹੈ।
ਸ਼ੇਖਪੁਰਾ ਬਾਈ ਦਾ ਪਿੰਡ ਆ। ਜਾਇਜ਼ ਜਿਹਾ ਰੇਟ ਦੱਸਾਂਗੇ ਤੇ ਬਾਕੀ ਗੱਲ ਕਰਾਉਂਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਰਨਾ ਠੀਕ ਹੈ।
ਕੀ ਹਾਲ ਆ ਬਾਈ? ਜਾਇਜ਼ ਜਿਹਾ ਰੇਟ
ਜਮਾ ਜਾਇਜ਼ ਜਾਇਜ਼ ਟਰੈਕਟਰ ਵੀ ਵਧੀਆ ਦੇਵਾਂਗੇ।
ਲਓ ਜੀ। 855 ਆ ਗਿਆ, 855 ਆ ਗਿਆ ਬਾਈ, ਸਾਰਾ ਓਰੀਜਨਲ ਆ, ਡਬਲ ਕਲੱਚ ਆ ਜੀ, ਪਾਵਰ ਸਟੀਅਰਿੰਗ, ਟਾਇਰ ਹੈਗਾ ਜੀ ਪਿਛਲੇ 90% ਤੇ ਕ੍ਰੋਸਕਾਰ ਇੰਜਨ ਆ ਵੀਰੇ। ਇਹ ਬੜੇ ਘੱਟ ਮਿਲਦੇ ਆ।
ਟਾਇਰ ਵੀ ਲੰਮਾ
ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜਿਓ। ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ ਵੀਰੇ।
ਘੁਮਾ ਦੇ ਕੈਮਰਾ।
ਰੇਟ ਲਿਖਿਆ ਜੀ 4,25,000।
25
ਪੰਜੀ ਕਿੰਨੇ ਦਾ?
ਉਹ 25 ਵੀ ਹੁੰਦਾ, ਇਹ 25 ਵੀ ਹੁੰਦਾ, ਦੋਨੇ ਕੁਛ ਹੀ ਹੁੰਦਾ।
ਕਿੰਨੇ ਦਾ?
ਤਹਾਂ ਤਹਾਂ ਵਾਲਾ ਸਾਰਾ ਹੀ ਲੈਸ ਕਰ ਦਿੰਦੇ ਆ। 4 ਲੱਖ 3,95,000 ਦਾ
3 ਲੱਖ ਕਿੰਨੇ ਦਾ ਜੀ? 90 ਦਾ ਕਹਿਦਾ ਵੀਰੇ।
ਕਹਿੰਦੇ। ਟਰੈਕਟਰ ਵੀ ਚੰਗਾ, ਕੱਲਾ ਰੇਟ ਨਹੀਂ ਦੇਖਣਾ ਆਪਾਂ ਕੱਲਾ।
90,000 ਦਾ 3 ਲੱਖ ਬਾਈ ਹੈਗੀ ਹੈ ਗੱਲਬਾਤ, ਹੈਗੀ ਹੈ ਗੱਲਬਾਤ ਬਾਈ, ਹੈਗੀ ਹੈਗੀ ਹੈ ਗੱਲਬਾਤ।
ਕ੍ਰਾਸ ਕਰਦਾ ਇੰਜਨ ਵਾਲਾ ਟਰੈਕਟਰ, ਸੋਹਣਾ ਟਰੈਕਟਰ।
ਉਸ ਤੋਂ ਬਾਅਦ ਮੈਸੀ ਆ ਗਿਆ ਬਾਈ 241, ਕਿਸੇ ਸ਼ੌਂਕੀ ਬੰਦੇ ਵਾਸਤੇ ਬਾਈ ਪੁਰਜਾ। ਟਾਇਰ ਟੂਰ ਬਾਈ 90 95 ਪੈਸੇ ਪਏ ਆ ਪਿਛਲੇ, ਮੂਹਰਲੇ ਬਾਈ 75 ਪੈਸੇ ਟਾਇਰ, ਸਾਰਾ ਓਰੀਜਨਲ ਵਾਲਾ ਮਾਡਲ ਹੈਗਾ ਜੀ ਇਹ
ਯਾਰ ਇਹ ਰੋਡ ਦੇ ਲਿਖਿਆ
4 ਆ, 4।
4, 1,55,000 ਰੇਟ ਜੀ।
2 13 ਦਾ ਬਾਲੇ ਫੋਨ ਆਉਣਗੇ।
255 ਜੀ।
255 ਰੇਟ ਤੇ ਜੀ ਦਿੱਤਾ। ਕਿੰਨੇ ਦਾ?
ਇਹ ਹਾਂ 2,30,000
255, 2 ਲੱਖ ਤੇ 20,000 ਦਾ ਦੇਖੀ ਜਾਓ।
ਪੰਜਾਬ ਨੰਬਰ ਆ। ਆ ਜਾ, ਪਾਵਰ ਟਰੈਕ ਵੀ ਆ ਗਿਆ।
Power track double PTO
ਬਾਬਾ ਟਰੈਕ ਤੇ ਬਾਬਾ ਟਰੈਕ
39 ਕੈਮਰਾ ਮਾਰ ਦੇ।
ਕਿੱਥੇ ਜੀ?
439, 2,10,000।
2006 ਮਾਡਲ ਆ, 2 10 ਦਾ ਜੀ। ਡੈਕ ਡੁੱਕ ਦਾ ਨਿਗਾਹ ਜਾਂ ਦਿੱਤੀ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ ਅੱਧੇ ਕੁ ਟਾਇਰ ਹੈਗੇ ਆ।
ਕਾ ਡੈਕ ਨਿੱਕਾ ਟਰੈਕਟਰ ਸੋਹਣਾ।
ਇੱਕ 2 10 ਡਿਮਾਂਡ ਆ। ਕਿੰਨੇ ਦਾ?
ਰੇਟ ਤੂੰ ਦੱਸ ਜਿਹੜਾ ਮੈਨੂੰ ਦੱਸਦਾ।
1,90,000 ਦਾ ਲੈ।
ਹੋਰ ਘੱਟ ਲੈ ਜਾਓ ਫਿਰ, 180 ਦੀ ਲੈ ਜਾਓ। ਚੰਗਾ ਟਰੈਕਟਰ।
ਚੱਕ ਸ਼ਰਮੇ ਦਾ ਵੀ ਰੇਟ ਘਟਾਤਾ 10,000, ਕਹਿੰਦਾ 2 ਲੱਖ ਤੇ 80,000 ਦਾ ਜੀ।
ਹਾਂ ਮੈਂ ਤੇਰਾ ਰੇਟ ਮੈਂ ਤੈਨੂੰ ਕਿਹਾ ਸੀ ਵੀ ਤੇਰੇ ਸਿਰ ਤੇ ਹੈ, ਤੂੰ ਕਰਨਾ ਕੀ ਕਰਨਾ।
ਕੋਈ ਮਾੜਾ ਨਹੀਂ ਬਾਈ, ਜਿਵੇਂ ਘਟੀ ਜਾਂਦਾ ਐ ਨਹੀਂ ਪਤਾ 75 75 ਕਹਦੇ ਹੁਣ ਇਹ।
ਜਮੀ ਨਹੀਂ ਮਾੜਾ ਬਾਈ, 6 ਮਾਡਲ ਟਰੈਕਟਰ ਕੋਈ ਨਹੀਂ ਦਿੰਦਾ। ਕਹਿ ਦੇ ਕਹਿ ਤਾਂ।
ਕਹਿਤਾ ਇਹਦਾ 75 ਵੀ ਕਹਿਤਾ।
ਹੋਰ ਵੀ ਕੁਝ ਕਹਿਣਾ ਹਲੇ ਕਿ ਨਹੀਂ ਕਹਿਣਾ?
ਨਹੀਂ ਨਹੀਂ, ਆ ਜਾ, ਮੌਕੇ ਵਾਸਤੇ ਵੀ ਰੱਖ ਲਾ
ਮੌਕਾ ਤਾਂ ਮੌਕਾ ਹੀ ਹੈ।
ਯਾਰ ਬਾਈ। 52 4 ਸਾਰਾ ਵੇਚਣ ਵਾਲਾ ਜੀ, ਟਾਇਰ ਟੂਰ ਮੂੰਹ ਤੇ 85 ਤੋਂ 85 ਪੈਸੇ ਪਿਛਲੇ ਜੀ 40 ਤੋਂ 45 ਪੈਸੇ ਟਾਇਰ ਆ ਜੀ। ਪੰਜਾਬ ਨੰਬਰ ਆ, 8 ਮਾਡਲ ਆ, 3 ਦਾ ਡਿਮਾਂਡ ਆ। ਕਿੰਨੇ ਦਾ? 2 ਲੱਖ।
2,85,000 ਨੈਟ।
ਹਾਂ ਜਾਂ ਨਾ? 2.80 ਦਾ ਜੋ, 1 ਰੁਪਿਆ ਘੱਟ ਨਹੀਂ ਹੋਣਾ। ਉਹ ਤੋਂ ਬਾਅਦ 333 ਆਸ਼ਰ ਮੈਸੀ ਇੰਜਨ ਵਾਲਾ,
ਬਾਹਲਾ ਨਵੇਂ ਟਾਇਰ ਹੈ,
ਨਵੇਂ ਟਾਇਰ ਆ, ਸਾਰਾ ਓਰੀਜਨਲ ਆ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ।
7 ਮਾਡਲ ਹੈ,
ਰੇਟ ਹੀ ਕੁਛ ਨਹੀਂ ਇਹਦਾ ਤਾਂ।
2007 7 ਮਾਡਲ ਆ, 1,90,000 ਡਿਮਾਂਡ। ਕਿੰਨੇ ਦਾ? ਕਹਿ 160 ਦਾ ਹੋ ਗਿਆ।
ਹੋ ਗਿਆ 160 ਦਾ, ਪਰ ਇਹ ਤੋਂ ਘੱਟ ਨਹੀਂ ਹੁੰਦਾ ਜੇ ਕੋਈ ਆ ਗਿਆ ਖੂਆ।
ਨਾ ਹੋਵੇ।
1.60 ਤੋਂ ਨਹੀਂ ਘਟਦਾ।
ਲਓ ਬਾਈ, ਆਹ ਭਾਈ ਡੀਲ ਆ ਨਾ ਜਿਹੜੀ, ਆਹ ਤੁਹਾਨੂੰ 14 ਮਾਡਲ ਟਰੈਕਟਰ ਦੇ ਰੇਟ ਤੇ 16 ਮਾਡਲ ਮਿਲੂਗਾ ਜੀ। ਹੈ 14 ਕਿ 16?
ਨਾ 14 ਮਾਡਲ ਹੈ ਰੇਟ।
14।
ਹਾਂ,
ਬਾਈ ਸਾਰਾ ਓਰੀਜਨਲ ਟਰੈਕਟਰ ਸੋਹਣਾ ਬਹੁਤ ਹੈ, ਗੇਅਰ ਇੰਜਨ ਦਾ ਵੀ ਇੰਨਾ ਸੋਹਣਾ ਬਾਈ।
ਜਮਾ
ਇੰਨਾ ਸੋਹਣਾ ਬੀਕੇਟੀ ਦੇ ਨਵੇਂ ਟਾਇਰ ਆ, 15 ਦੀ ਜੋੜੀ।
ਤੇ ਬਾਈ 385 ਲਿਖਿਆ, ਕਿੰਨੇ ਦਾ?
ਇਹਦੇ ਚ ਬਾਹਲਾ ਲੈਸ ਨਹੀਂ ਹੋਣਾ, ਇਹ ਹੋਊਗਾ 75,000।
ਇੱਕੋ ਹੀ ਹਾਂ ਨਾ ਮੈਂ ਕਹਦਾ, ਜੇ ਤੇਰਾ ਚੱਕਰ ਮੰਨਦਾ ਤਾਂ
ਕਹਿੰਦੇ ਐ ਤਾਂ ਤੈਨੂੰ ਵੀ ਆਫਰ ਹੈਗੀ ਹੈ, ਪਰ
ਇੱਕੋ ਹੀ ਰੁਪਈਆ ਨਾ ਕੱਢੀ।
ਨਾ ਜਮੇ
4,65,000 ਦਾ, ਹਾਂ ਜਾਂ ਨਾ?
3.65 ਦਾ, ਤਿੰਨ ਤਿੰਨ ਤਿੰਨ
ਆ 3 3 65 ਦਾ, ਸੌਰੀ ਮਾਫ ਕਰਨਾ, 3,65,000 ਦਾ, ਹਾਂ ਜਾਂ ਨਾ?
3.65 ਦਾ।
ਹਾਂ ਬਸ ਠੀਕ ਹੈ।
ਠੀਕ ਆ ਬਾਈ, ਐਤੋਂ ਨਾ ਘਟੇ।
ਮਾਈਲੇਜ ਵੀ ਲਾ ਕੇ ਦਵਾ, ਪਹਿਲੀ ਬਾਲਟੀ ਦਾ ਟਰੈਕਟਰ ਹੈ, ਚੰਗਾ ਟਰੈਕਟਰ ਹੈ ਇਹਨਾਂ ਨੇ।
ਬਾਈ ਘੱਟ ਆਵੇ ਨਾ ਕੋਈ, ਨਾ ਹੀ ਫੋਨ ਕਰੇ। ਲਓ ਜੀ, 21 ਮਾਡਲ, 35 ਵਾਲਾ ਸੋਨਾਲੀਕਾ, ਚਾਰੇ ਟਾਇਰ ਨਾਲ ਦੇ ਜੀ, 80 85 ਪੈਸੇ ਟਾਇਰ ਆ, ਲੋਨ ਫਾਈਨੈਂਸ ਹੋ ਜੂਗਾ ਜੀ।
800 ਘੰਟਾ ਚੱਲਿਆ।
ਨਵਾਂ ਟਰੈਕਟਰ ਆ, 800 ਘੰਟਾ ਚੱਲਿਆ, ਪਤੰਦਰ ਐਚਡੀ ਹੈਵੀ ਟਰੋਲੀ ਜੀ, ਚਾਰੇ ਟਾਇਰ ਨਾਲ ਦੇ ਆ, 800 ਘੰਟਾ ਚੱਲਿਆ। 4,55,000 ਡਿਮਾਂਡ, ਕਿੰਨੇ ਦਾ?
ਇਹ ਦੇ ਦੇਂਗੇ 4,25,000 ਦਾ।
ਆਉਣਾ ਮੈਂ ਖੱਟਿਆ ਮਗਰ। 4,19,000।
ਹਾਂ, 19 ਦਾ ਕਰਦੇ, 20 ਦਾ ਤਾਂ ਮਾਰਾ
ਲਓ ਜੀ, 19,000 ਦਾ ਲੈ ਲਓ। ਆਹ ਲਓ ਬਾਈ, ਹਾਲੈਂਡ ਲੈ ਲਓ ਜੀ, 36 30 8 ਮਾਡਲ, ਬਿਨਾ ਟਰਬੋ ਤੋਂ, 55 HP ਵਾਲਾ।
ਹਾਲੈਂਡ
ਟਾਇਰ ਬਾਈ ਅੱਧੇ ਕਾ ਚਾਰੇ, ਅੱਧੇ ਹੀ ਮੰਨੋ।
ਅੱਧੋ ਵੱਧ ਹੀ ਲੱਖ 65 65 ਪੈਸੇ ਟਾਇਰ ਹੈਗੇ ਆ।
ਤੇ ਗੇਅਰ ਇੰਜਨ ਦਾ ਓਕੇ ਆ, ਬਹੁਤ ਵਧੀਆ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ ਜੀ, 55 HP ਵਾਲਾ, ਸਾਰਾ ਓਰੀਜਨਲ। 355 355 355।
ਓਰੀਜਨਲ ਟਰੈਕਟਰ 3.15 ਦਾ ਦੇ ਹਾਲੇ ਸਾਰੇ ਕਰਾ ਦੇ ਇੱਕ ਵਾਰ।
ਕਿੰਨੇ ਦਾ?
3.55 ਦਾ ਮੈਂ ਤਾਂ ਤੈਨੂੰ ਤੂੰ ਕਰ ਦੇ ਬਸ ਬਾਕੀ
ਤੇ ਕਿੰਨੇ? ਇੱਕੋ ਹੀ, ਇੱਕੋ ਹੀ ਇੱਕ। ਮੈਂ ਤਾਂ 3,05,000 ਦਾ ਦੇਣਾ, ਠੀਕ ਹੈ।
ਬਸ ਓਕੇ।